ਸਹੀ ਗੱਲ ਹੈ, ਸਾਡੀ ਤਾਂ ਇਹੀ ਪਿਕਨਿਕ ਆ, ਕਦੇ ਘਰੇ ਤੇ ਕਦੇ ਖੇਤ।
ਹਾਂ,
ਹੋਰ ਅਸੀਂ ਇਸ ਤੋਂ ਬਾਅਦ ਬਾਹਰ ਅਸੀਂ ਜਾਂਦੇ ਨਹੀਂ ਤੇ ਇੰਨੇ ਨਾਲ ਹੀ ਅਸੀਂ ਖੁਸ਼ ਹੋ ਜਾਂਦੇ ਆ ਤੇ ਬਹੁਤ ਹੀ ਵਧੀਆ ਫੀਲ ਹੁੰਦਾ, ਕਿਉਂਕਿ ਕਈਆਂ ਨੂੰ ਇਹ ਵੀ ਨਹੀਂ ਨਸੀਬ ਹੁੰਦਾ। ਅਸੀਂ ਤਾਂ ਐਸੇ 'ਚ ਹੀ ਖੁਸ਼ ਹੋ ਜਾਂਦੇ ਆ। ਜਾਓ।
ਆ ਜਾਓ, ਚੜ੍ਹੇ ਉੱਤੇ ਆ ਜਾਓ। ਪਵਨ ਆ ਗਈ, ਕਹਿੰਦੀ ਬੂਮ ਤੇ ਚੜਨਾ, ਹੋਟੇ ਲੈਣਾ।
ਆ ਜੈਸ਼ ਵੀ ਮੇਰੇ ਨਾਲ ਪਹਿਲਾਂ ਤਿਆਰ ਆ।
ਜੈ ਜੈਸ਼ਵ ਨੂੰ ਭੇਜ ਦੇ।
ਜੈਸ਼ ਨੂੰ ਬੁਲਾ ਲਓਗੇ?
ਹੋਰ
ਓਏ ਬੱਲੇ,
ਜੈਸ਼ਵਿਕ ਵੀ ਆ ਗਿਆ। ਓਹੋ, ਸਿਰ 'ਚ ਤਾਂ ਨਹੀਂ ਵੱਜਿਆ? ਬਹਿ ਜਾ ਇੱਥੇ।
ਚੜ੍ਹਨਾ ਹੀ ਔਖਾ ਹੋ ਜਾਂਦਾ ਬੂਮ ਤੇ ਤਾਂ, ਪਰ ਉੱਤੇ ਬੂਮ ਤੇ ਬਹਿ ਕੇ ਤਾਂ ਐਂ ਲੱਗਦਾ ਜਿਵੇਂ ਜਹਾਜ਼ ਤੇ ਬਹਿ ਗਏ ਹੁੰਦੇ ਆ।
ਦੋਸਤੋ, ਕਣਕ ਨੂੰ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਸੀ ਤੇ ਪਵਨ ਚਾਹ ਲੈ ਕੇ ਆਈ ਹੈ ਖੇਤ। ਤੇ ਹੁਣ ਆਪਾਂ ਅਗਲੀ ਟੈਂਕੀ ਇੱਕ ਪਾਤਾ, ਟੈਂਕੀ ਅੱਠ ਕਿੱਲਿਆਂ 'ਚ ਪਈ ਹੈ ਤੇ ਹੁਣ ਦੂਜੀ ਟੈਂਕੀ ਪਾਉਣ ਲੱਗੇ ਆ ਤੇ ਪਵਨ ਆਪਣੀ ਹੈਲਪ ਕਰਾਉਣ ਆਈ, ਨਾਲੇ ਚਾਹ ਲੈ ਕੇ ਆਈ ਹੈ।
ਹਾਂਜੀ,
ਤੇ ਹੁਣ ਆਪਾਂ ਬੂਮ ਖੋਲ ਲਈਏ।
ਆਪਾਂ ਨੂੰ ਤਾਂ ਡਰ ਜਿਹਾ ਲੱਗਦਾ।
ਆਹ ਦੇਖੋ ਕਿੱਡਾ ਵਧੀਆ ਸਿਸਟਮ ਹੈ ਦੋਸਤੋ। ਪਹਿਲੇ ਢੋਲੀਆਂ ਨਾਲ ਕਰਦੇ ਸੀ ਸਪਰੇਅ, ਹੁਣ ਤੁਸੀਂ ਦੇਖੋ ਇੱਥੇ ਇੱਥੇ ਇਹਨੇ ਮੂਵ ਹੋ ਜਾਣਾ। ਦੇਖੋ ਉਹ ਬੂਮ ਜਾ ਰਿਹਾ ਪਰਾਂ, ਜੈਸੇ ਖੁਸ਼ ਹੋ ਰਿਹਾ। ਇੱਧਰ ਲਾ ਦੇਖਿਓ ਤੁਸੀਂ, ਇੱਧਰ ਲੈ ਜਾਊਗਾ ਤੇ ਗੁਆਂਢੀਆਂ ਦੇ ਖੇਤ ਕਰ ਦੋ। ਬਾਹਲੀ ਵਧੀਆ ਤਕਨੀਕ ਆ। ਤੇ ਅੱਠਾਂ ਕਿੱਲਿਆਂ ਦੇ ਵਿੱਚ ਪਵਨ ਤੋਂ ਮੰਨਣਾ ਨਹੀਂ, ਅੱਧਾ ਘੰਟਾ ਲੱਗਿਆ ਸਾਰਾ,
ਹਾਂਜੀ, ਅੱਛਾ।
ਅੱਧਾ ਘੰਟਾ ਲੱਗਿਆ ਸਾਰਾ। ਹੁਣ
ਤੇ ਬੂਮ ਦੇ ਟਾਇਰ ਵੇਖ ਕੇ ਤਾਂ ਐਂ ਲੱਗਦਾ ਵੀ ਹਾਏ ਕਿਤੇ ਡਿੱਗ ਨਾ ਜਾਈਏ।
ਹਾਂ
ਆਹ ਕਣਕ ਆਪਣੇ ਤੇ ਪਾਣੀ ਲੱਗਿਆ ਹੋਇਆ, ਗਿੱਲਾ ਨੀ?
ਕਿਵੇਂ? ਨਹੀਂ ਨਹੀਂ, ਉਹ ਗੇਅਰ ਲਾਤਾ। ਤੇ ਦੋਸਤੋ ਕੋਈ ਨੁਕਸਾਨ ਵੀ ਨਹੀਂ ਕਰਦਾ, ਸਾਈਕਲ ਸਾਈਕਲ ਜਿੰਨਾ ਹੀ ਮਤਲਬ ਕਿ ਇਹਦਾ ਪਾੜਾ ਤੇ ਸਾਰੇ ਕਰਤੇ। ਹੁਣ ਆ ਦੇਖੋ ਤੁਸੀਂ, ਸਭ ਤੋਂ ਵੱਡੀ ਮੌਜ ਡਰੰਮੀ ਬੰਦੇ ਦੇ ਮੋਢੇ ਤੇ ਪਾਈ ਹੁੰਦੀ, ਉੱਚੀ ਬਹੁਤ ਹੁੰਦੀ ਡਰੰਮੀ। ਆਹ ਫੁਹਾਰਾ ਦੇਖੋ, ਜਮਾਂ ਐ ਕਣਕ ਦੇ ਉੱਤੇ ਜਾ ਵੜਨਾ। ਇੱਧਰ ਦੇਖੋ ਤੁਸੀਂ,
ਹਮ, ਬਿਲਕੁਲ ਨੀਵੇਂ ਹੋ ਕੇ ਮਤਲਬ ਸਪਰੇਅ ਕਰਨੀ ਨੇ।
ਬਿਲਕੁਲ ਨੀਵੇਂ ਹੋ ਗਏ। ਹਾਂ
ਚੰਗਾ ਚੰਗੀ ਤਰ੍ਹਾਂ ਵੀ ਧੋ ਦੇਣਾ ਮਤਲਬ ਕਿ ਕਣਕ ਨੂੰ, ਝੋਨੇ ਨੂੰ ਸਪਰੇਅ ਨਾਲ।
ਹਾਂ, ਇੱਧਰ ਆਪਾਂ ਗੇਅਰ ਨਿਕਲ ਗਿਆ, ਮਤਲਬ ਕਿ ਸਾਰਾ ਫੁੱਲੀ ਆਟੋਮੈਟਿਕ ਹੈ ਸਿਸਟਮ। ਤੇ ਆਹ ਦੇਖੋ ਤੁਸੀਂ, ਚੱਲ ਪਿਆ।
ਕਿਵੇਂ ਲੱਗ ਰਿਹਾ ਜੈਸ਼ਵਿਕ?
ਜੈਸ, ਕਿਵੇਂ ਲੱਗ ਰਿਹਾ?
ਵਧੀਆ ਨਾ?
ਆ ਫੜੋ ਪਵਨ ਮਾੜਾ ਜਿਹਾ ਕੈਮਰਾ।
ਹਾਂਜੀ,
ਮੈਂ ਕਹਿੰਦਾ ਨਜ਼ਾਰਾ ਹੀ ਆ ਜਾਂਦਾ। ਆ ਪਵਨ ਨੂੰ ਬਹਾ ਕੇ ਆਪਾਂ ਚਾਰ ਕਿੱਲੇ ਸਪਰੇਅ ਕਰ ਦੇਣੀ, ਪੰਜ ਕਿੱਲੇ,
ਨਾਲੇ ਅਸੀਂ ਝੂਟੇ ਲੈ ਲੈਨੇ ਆ।
ਨਾਲੇ ਤੁਸੀਂ ਝੂਟੇ ਲੈ ਲੈਣੇ।
ਨੂੰ ਪੂਰਾ ਮੈਂ ਘੁੱਟ ਕੇ ਫੜਿਆ ਹੋਇਆ। ਥੱਲੇ ਕਰੋ ਲੱਤਾਂ ਜੈਸ, ਥੱਲੇ ਰੱਖੋ। ਇਹ ਮਤਲਬ ਕਿ ਇੰਨਾ ਵੀ ਥੱਲੋਂ ਹੀ ਹੋ ਜਾਂਦੀ ਹੈ ਪੰਪ ਵੀ ਇਹਦੇ, ਹਨਾ, ਵੀ ਜਮਾਂ ਵੀ ਇਹ ਨੀਗਾ ਵੀ ਉੱਪਰ ਉੱਡ ਕੇ ਕੋਈ ਆਪਣੇ ਉੱਪਰ ਸਪਰੇਅ ਪਾਊਗੀ ਜਾਂ, ਤੇ ਵਧੀਆ ਸਾਰੇ ਬੂਟਿਆਂ ਤੇ ਪੈ ਜਾਣੀ ਆ। ਪਹਿਲੀ ਸਪਰੇਅ ਜਿਹੜੀ ਆਪਾਂ ਅੱਜ ਕਰਨ ਲੱਗੇ ਆ ਗੁੱਲੀ ਡੰਡੇ ਵਾਲੀ, ਨਹੀਂ ਤਾਂ ਉਵੇਂ।
ਮੈਂ ਮੈਂ ਕਹਿੰਦਾ ਦੋਸਤੋ ਨਜ਼ਾਰਾ ਹੀ ਨਜ਼ਾਰਾ।
ਹਾਂਜੀ,
ਆ ਤੁਸੀਂ ਦੇਖੋ
ਬਹੁਤ ਵਧੀਆ ਫੀਲਿੰਗ ਆ ਰਹੀ ਹੈ, ਬਹੁਤ ਵਧੀਆ ਘੈਂਟ ਫੀਲਿੰਗ।
ਹੈਂ।
ਤੇ ਇਹ ਵੀ ਆਪਾਂ ਕੋਈ ਘੱਟ ਨਹੀਂ ਗੇ ਵੀ ਜਹਾਜ਼ 'ਚ ਬੈਠਣ ਨਾਲੋਂ ਕੋਈ ਘੱਟ ਨਹੀਂ। ਕੋਈ ਜਹਾਜ਼ 'ਚ ਬਹਿ ਕੇ ਵੱਡੀਆਂ ਵੱਡੀਆਂ ਫੀਲਿੰਗਾਂ ਲਈ ਜਾਂਦੇ ਆ, ਆਪਾਂ ਤਾਂ ਬੂਮ ਤੇ ਬਹਿ ਕੇ ਜਹਾਜ਼ ਵਾਲੀ ਫੀਲਿੰਗ ਲਈ ਜਾਂਦੇ ਆ, ਕਿਉਂਕਿ ਕਾਫੀ ਉੱਚੇ ਹੋ ਕੇ ਬਹਿ ਗਏ ਆ।
ਹਾਂ,
ਅਸੀਂ ਕੋਈ ਬਾਹਰ ਤਾਂ ਜਾਂਦੇ ਨੀ ਗੇ, ਬਸ ਅਸੀਂ ਆਪਦੇ ਘਰ ਹੀ ਰਹਿ ਕੇ ਵੀਡੀਓਸ ਬਣਾ ਲੈਂਦੇ ਆ, ਤੇ ਜਾਂ ਅਸੀਂ ਖੇਤ ਹੁੰਨੇ ਆ ਤੇ ਜਾਂ ਅਸੀਂ ਆਪਣੇ ਘਰ ਹੁੰਨੇ ਆ। ਇਸੇ ਤਰ੍ਹਾਂ ਹੀ ਵਲੋਗਿੰਗ ਕਰ ਲਈਦੀ ਆ, ਵੀਡੀਓਸ ਬਣਾ ਲਈਦੀਆਂ, ਕਿਉਂਕਿ ਬਾਹਰ ਜਾਣ ਦਾ ਸਾਨੂੰ ਟਾਈਮ ਹੀ ਨਹੀਂ ਮਿਲਦਾ। ਘਰ ਦੇ ਵਿੱਚ ਇਕੱਲੇ ਕਹਿਰੇ ਜੇ ਹੈਗੇ ਆ ਤੇ ਘਰ ਦੇ ਕੰਮਾਂ 'ਚ ਹੀ ਲੱਗੇ ਰਹਿੰਦੇ ਆ। ਫੜਨਾ ਤਾਂ ਪੈਣਾ ਹੀ ਆ। ਦੋਸਤੋ, ਹੁਣ ਤੁਹਾਨੂੰ ਪੂਰੀ ਫੋਟੋ ਦਿਖਦੀ ਹੋਊਗੀ। ਕੈਮਰਾ ਸੀ ਬਾਈ ਨੂੰ ਫੜਾਤਾ, ਸਾਡੇ ਕੋਲ ਕੈਮਰਾਮੈਨ ਆ ਜਿਹੜਾ ਹੁੰਦਾ ਨਹੀਂਗਾ, ਤੇ ਇਸ ਕਰਕੇ ਅਸੀਂ ਜਿਹੜੇ ਸਾਡੇ ਬਾਈ ਕੰਮ ਕਰਦੇ ਹੁੰਦੇ ਉਹਨਾਂ ਨੂੰ ਕੈਮਰਾਮੈਨ ਕਈ ਵਾਰੀ ਬਣਾ ਲਈਦਾ। ਉਹ ਵੀ ਵਿਚਾਰੇ ਬਹੁਤ ਚੰਗੇ ਆ, ਆਖੇ ਲੱਗ ਜਾਂਦੇ ਆ।
ਅਸੀਂ ਕਰ ਰਹੇ ਕਣਕ ਨੂੰ ਗੁੱਲੀ ਡੰਡੇ ਵਾਲੀ ਸਪਰੇਅ।
ਹਾਂਜੀ।